ਅੱਜ ਪ੍ਰੈਸ ਕਲੱਬ ਸਮਾਣਾ ਵੱਲੋਂ ਪ੍ਰਧਾਨ ਸ਼ੋਕ ਮੀਨੋਚਾ ਅਤੇ ਸਮੂਹ ਮੈਂਬਰਾਂ ਦੇ ਸਹਿਯੋਗ ਦੇ ਨਾਲ ਸਤਨ ਅਗਰਵਾਲ ਤਰਨਖਾਲਾ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਕੈਂਪ ਵਿੱਚ ਵੱਖ-ਵੱਖ ਬਿਮਾਰੀਆਂ ਦੇ ਚੈੱਕਅਪ ਲਈ ਜੀਵਨ ਹਸਪਤਾਲ ਪਟਿਆਲਾ ਦੀ ਟੀਮ ਪਹੁੰਚੀ ਅਤੇ ਦੰਦਾਂ ਦੇ ਚੈੱਕਅਪ ਲਈ ਸਰੋਇਆ ਹਸਪਤਾਲ ਸਮਰਾਰਾ ਦੀ ਮਾਹਰ ਡਾਕਟਰ ਹਿਮਾਂਚੂ ਆਪਣੀ ਟੀਮ ਦੇ ਨਾਲ ਪਹੁੰਚ ਇਸ ਮੌਕੇ ਮੁੱਖ ਮਹਿਮਾਨ ਵਜੋਂ ਵਿਧਾਇਕ ਜੋੜਾ ਮਾਜਰਾ ਬੀਏ ਗੁਰਦੇਵ ਅਤੇ ਪ੍ਰਦਾਨ ਮਦਨ ਮਿੱਤਲ ਆਦਿ ਸ਼ਖਸੀਤਾਂ ਨੇ ਸ਼ਰਕਤ ਕੀਤੀ ਅਤੇ ਇਸ ਕੈਂਪ ਦੀ ਸ਼ਲਾਘਾ ਕੀਤੀ ਇਸ ਦੇ ਨਾਲ ਹੀ ਪ੍ਰੈਸ ਕਲੱਬ ਸਮਾਣਾ ਵੱਲੋਂ ਸਾਰੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਵੀ ਦਿੱਤੀਆਂ ਗਈਆਂ ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਪ੍ਰਦਾਨ ਕੀ ਸਾਡੇ ਸ਼ੋਕ ਕੀ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਜਨਾ ਕਿਉਂਕਿ ਔਖੇ ਸਮੇਂ ਦੇ ਵਿੱਚ ਜਦੋਂ ਤੁਸੀਂ ਆਪਣੇ ਲੋਕਾਂ ਦੇ ਨਾਲ ਖੜਦੇ ਹੋ ਹਮੇਸ਼ਾ ਲੋਕ ਯਾਦ ਰੱਖਦੇ ਨੇ ਕਿ ਉਹਦੇ ਸਮੇਂ ਦੇ ਵਿੱਚ ਸਾਡੇ ਨਾਲ ਫਲਾਣਾ ਖੜਾ ਫਲਾਣਾ ਖੜਾ ਸੋ ਪ੍ਰੈਸ ਦੀ ਸਾਰੀ ਟੀਮ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਔਰ ਸ਼ੋਕਜੀ ਦੇ ਭਗਤ ਸਾਹਿਬ ਲਾਲ ਕਬਨੀ ਰਾਮ ਜੀ ਉਹ ਵੀ ਸਾਡੇ ਦੇ ਇਸ ਕੰਮੇ ਨੇ ਮਦਦ ਜੀ ਉਹ ਜਿੰਨੇ ਵੀ ਸਰਕਾਰ ਤੋਂ ਸੱਜਣ ਆਏ ਨੇ ਰਾਜੀ ਛਾਪੜਾ ਜੀ ਸੋਰ ਸਾਹਿਬ اور ساری پریس اور جڑے کیمپ لایا جا رہے ہیں وہ ایکو جڑا ہے کوئی بیماری کا دیکھا جان وہ چاہے بی پی ہے شوگر ہے یا جوڑا بتا ہے اکھان تھرپی ہے اکھاں سارے سارے جڑے ڈاکٹر نے آپ کے آئے ہوئے ہیں اور شہر کے سارے برا بھن آئے ہوئی نے انہوں نے بےنتی ہے کہ آرام ناگیں اپنا جاج ہے جاکٹر دکھایا ہے آرام ناک آؤ کیونکہ شروع آتا ہے سارا دن یہاں نے اتنی ہے اور ساری ٹیم مبارک بھی دیا جی ਸ਼ਾਸਤਰੀ ਜੀ ਨੇ ਦੱਸਿਆ ਅੱਖਾਂ ਦੇ ਡਾਕਟਰ ਜਿਹੜੇ ਆਏ ਹੋਏ ਨੇ ਆ ਉਹਦੇ ਬਾਦੂ ਬੋਸਟ ਉਹਨਾਂ ਨੇ ਵੀ ਜਿਹੜੀ ਜ਼ਿੰਮੇਵਾਰੀ ਚੱਕੀ ਹੈ ਜੀ ਜੋੜੋਵਜਰਾ ਸਾਹਿਬ ਅੱਜ ਇਹ ਕੈਂਪ ਲੱਗਾ ਦੇ ਪਰ ਤੁਸੀਂ ਕੀ ਕਹੋਗੇ ਇਹ ਪ੍ਰੈਸ ਕਲੱਬ ਸਮਾਣਾ ਵੱਲੋਂ ਜਿਹੜਾ ਪਹਿਲਾ ਮੈਡੀਕਲ ਕੈਂਪ ਅੱਜ ਸਮਾਣਾ ਵਿਖੇ ਜਿਹੜਾ ਲਾਇਆ ਗਿਆ ਮੈਂ ਇਹਨਾਂ ਸਾਰੇ ਸਾਡੇ ਸਰਕਾਰ ਭਾਈਚਾਰਾ ਜਿੰਨਾ ਵੀ ਪ੍ਰੈਸ ਕਲੱਬ ਹੈ ਜਿਹੜਾ ਇਹਨਾਂ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਜੋ ਹੱਡਾਂ ਦੀ ਬਹੁਤ ਵੱਡੀ ਮਾਰ ਜਿਹੜੀ ਪੰਜਾਬ ਦੇ ਉੱਤੇ ਪਈ ਆ ਉਹਨੂੰ ਦੇਖਦੇ ਹੋਏ ਅੱਜ ਸਾਰੇ ਪ੍ਰੈਸ ਕਲੱਬ ਨੇ ਸਮਾਣਾ ਵਿਖੇ ਵੱਖ-ਵੱਖ ਜਿਹੜੇ ਡਾਕਟਰ ਨੇ ਚਾਹੇ ਹੱਡੀਆਂ ਦਾ ਹੋਵੇ ਤੇ ਅਗਾਈਨੀਆਂ ਦਾ ਡਾਕਟਰ ਹੋਵੇ ਜਾਂ ਫਿਜ਼ੀਓਥੈਰੇਪੀ ਦਾ ਹੋਵੇ ਅੱਖਾਂ ਦਾ ਹੋਵੇ ਸਾਰੇ ਤਰ੍ਹਾਂ ਦੇ ਜਿਹੜੇ ਡਾਕਟਰ ਨੇ ਉਹ ਅੱਜ ਆਏ ਹੋਏ ਨੇ ਔਰ ਬਹੁਤ ਸਾਰਾ ਫਾਇਦਾ ਸਾਡੇ ਭੈਣ ਭਰਾਵਾਂ ਨੂੰ ਬਜ਼ੁਰਗਾਂ ਨੂੰ ਇੱਥੋਂ ਹੋਣਾ ਕਿਉਂਕਿ ਬਹੁਤ ਸੋਨਾ ਉਪਰਾਲਾ ਔਖੇ ਸਮੇਂ ਦੇ ਵਿੱਚ ਜਿਹੜੀ ਪਹਿਲ ਕਰਮਨੀ ਕੀਤੀ ਗਈ ਹੈ ਸਾਰੇ ਪ੍ਰੈਸ ਕਲੱਬ ਦਾ ਜਿਹੜੀ ਉਹ ਵਧਾਈ ਦੀ ਪਾ ਪ੍ਰੈਸ ਕਲੱਬ ਸਮਾਣਾ ਵੱਲੋਂ ਪਹਿਲਾ ਫ੍ਰੀ ਮੈਡੀਕਲ ਚੈੱਕਅਪ ਸਾਡੇ ਕਲੱਬ ਦੇ ਪ੍ਰਧਾਨ ਸ਼੍ਰੀ ਅਸ਼ੋਕ ਕੁਮਾਰ ਦੀ ਅਗਵਾਈ ਚ ਲਵਾਇਆ ਜਾ ਰਿਹਾ ਤੇ ਇਹ ਬਹੁਤ ਪ੍ਰਧਾਨ ਜੀ ਨੇ ਸਲਾਹਾ ਜੋ ਕੰਮ ਕੀਤਾ ਅੱਗੋਂ ਵੀ ਆਉਂਦੇ ਆਲੇ ਸਮਾਉਣ ਵਾਲੇ ਸਮੇਂ ਚ ਵੀ ਪ੍ਰੈਸ ਕਲੱਬ ਇਦਾਂ ਹੀ ਆਪਣੀਆਂ ਗਤੀਵਿਧੀਆਂ ਤੇਜ਼ ਕਰਦਾ ਰਹੂ ਤੇ ਸਮੇਂ ਸਮੇਂ ਤੇ ਮਤਾਬਕ ਲੋਕਾਂ ਦੀ ਲੋੜ ਬੰਦਾਂ ਦੀ ਸੇਵਾ ਚ ਅੱਗੇ ਹੋ ਕੇ ਕੰਮ ਕਰੇਗਾ ਕਿਸਕ ਲਈ ਉਹ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਹੈ ਕੀ ਕਹੋਗੇ ਅਸੀਂ ਅੱਜ ਇਹ ਫ੍ਰੀ ਮੈਡੀਕਲ ਕੈਂਪ ਲਗਾਇਆ ਹੈ ਪ੍ਰੈਸ ਕਲੱਬ ਸਮਾਣਾ ਵੱਲੋਂ ਜਿਹਦੇ ਵਿੱਚ ਅਸੀਂ 6 ਤਰ੍ਹਾਂ ਦੇ ਡਾਕਟਰਾਂ ਨੂੰ ਬੁਲਾਇਆ ਗਿਆ ਹੈ ਔਰ ਸਮਾਣਾ ਵਾਸੀਆਂ ਨੂੰ ਅਸੀਂ ਸਿਹਤ ਸਹੂਲਤਾਂ ਵਾਂ ਦੇਣ ਦੇ ਵਿੱਚ ਪਰਾ ਮਤਲਬ ਸਾਡਾ ਮਿਸ਼ਨ ਇਹ ਹੈ ਵੀ ਕੋਈ ਵੀ ਚਾਹੇ ਗਰੀਬ ਹੈ ਕੋਈ ਮਤਲਬ ਮਾਰੇ ਤਰਕੇ ਦਾ ਬੰਦਾ ਹੈ ਅਸੀਂ ਦਵਾਈਆਂ ਤੱਕ ਇੱਥੋਂ ਫ੍ਰੀ ਦੇ ਰਹੇ ਹਾਂ ਜੋ ਵੀ ਇਲਾਜ ਹੈ ਉਹਦਾ ਖਰਚਾ ਤਕਰੀਬਨ ਸਾਰਾ ਪ੍ਰੈਸ ਕਲੱਬ ਉਟਾਰ ਰਿਹਾ ਹੈ ਮੇਰੀ ਅਰਜ਼ਾ ਦਾ ਸਾਰ ਸਮਾਣਾ ਵਾਸੀਆਂ ਨੂੰ ਵੀ ਐਸੇ ਐਸੇ ਕੋਈ ਵੀ ਫਰੀ ਕੈਂਪ ਲੱਗਦਾ ਤਾਂ ਤੁਸੀਂ ਪੱਤ ਚੜ ਕੇ ਆ ਕੇ ਇਸ ਮੌਕੇ ਦਾ ਫਾਇਦਾ ਖਾਓ ਅਤੇ ਅੱਗੇ ਤੋਂ ਵੀ ਅਸੀਂ ਇਦਾਂ ਦੇ ਸਮਾਜ ਸੇਵਾ ਦੇ ਕੰਮ ਪ੍ਰੈਸ ਕਲੱਬ ਵੱਲੋਂ ਜਾਰੀ ਰੱਖਾਂਗੇ